ਮੈਂ Revolutionary Marxist Party of India ਵੱਲੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਤੇ ਸਾਰੀ ਸੰਗਤ ਨੂੰ ਔਰ ਸਾਰੇ ਕਿਰਤੀ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਆ ਔਰ ਅਸੀਂ ਉਸ ਸਤਿਗੁਰ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਸੰਸਾਰ ਨੂੰ ਪਹਿਲੀ ਵਾਰੀ ਇੱਕ ਬੇਗਮਪੁਰੇ ਦੇ ਵਾਸੀ ਬਣਾਉਣ ਦਾ ਨਾਅਰਾ ਦਿੱਤਾ। ਗੁਰੂ ਨਾਨਕ ਦੇਵ ਜੀ ਨਾਲੋਂ ਵੀ ਪਹਿਲਾਂ ਸਤਿਗੁਰੂ ਰਵਿਦਾਸ ਜੀ ਵਡੇਰੇ ਸਨ ਉਮਰ ਵਿੱਚ। ਉਹਨਾਂ ਨੇ ਇਹ ਕਿਹਾ ਵੀ ਐਸੀ ਧਰਤੀ ਚਾਹੁੰਦਾ ਹਾਂ ਜਿੱਥੇ ਕਿਰਤੀ ਲੋਕ ਬਿਨਾਂ ਗਮ ਤੋਂ ਵਸਣ, ਜਿੱਥੇ ਉਹਨਾਂ ਦੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਹੋਣ, ਜਿੱਥੇ ਉਹਨਾਂ ਨਾਲ ਕਿਸੇ ਕਿਸਮ ਦਾ ਵਿਤਕਰਾ ਨਾ ਹੋਵੇ। ਇਹ ਜਿਹੜੀ ਸੱਚ ਦੀ ਆਵਾਜ਼ ਬੁਲੰਦ ਕੀਤੀ ਸਤਿਗੁਰੂ ਜੀ ਨੇ, ਉਹ ਅੱਜ ਤੱਕ ਵੀ ਸਾਡੇ ਲਈ ਪ੍ਰੇਰਨਾ ਦੀ ਸਰੋਤ ਹੈ। ਇਸ ਲਈ ਅੱਜ ਦੇ ਮੌਕੇ ਦੇ ਉੱਤੇ ਜਿੱਥੇ ਅਸੀਂ ਸ਼ਰਧਾ ਨਾਲ, ਪੂਰੀ ਸਤਿਕਾਰ ਨਾਲ ਸਤਿਗੁਰੂ ਜੀ ਦਾ ਦਿਨ ਮਨਾਉਣਾ ਆ, ਉਹਦੇ ਨਾਲ ਉਹਨਾਂ ਦਾ ਦਿੱਤੇ ਸੁਨੇਹੇ ਨੂੰ ਨਹੀਂ ਮਨੋਂ ਵਿਸਾਰਨਾ। ਉਹ ਸੁਨੇਹਾ ਆ ਬੇਗਮਪੁਰੇ ਦੇ ਵਾਸੀ ਬਣਨ ਦਾ। ਬੇਗਮਪੁਰੇ ਦੇ ਵਾਸੀ ਬਣਨ ਬਾਰੇ ਕਈ ਲੋਕ ਇਹ ਪ੍ਰਚਾਰ ਕਰਨਗੇ ਕਿ ਨਹੀਂ ਨਹੀਂ, ਅਸੀਂ ਵਾਸੀ ਬਣ ਗਏ ਹਾਂ। ਉਹ ਕੁਝ ਲੋਕਾਂ ਦਾ ਨਾਂ ਲੈ ਕੇ ਕਹਿਣਗੇ ਉਹ ਅਫਸਰ ਬਣ ਗਏ ਆ, ਕੋਈ ਜੱਜ ਬਣ ਗਏ ਆ, ਦੇਖੋ ਜੀ ਅਸੀਂ ਤਾਂ ਬਣ ਗਏ ਹਾਂ। ਜੇ ਅਸਲੀਅਤ ਜਾਣੀਏ ਤਾਂ ਸੱਚੀ ਮੁੱਚੀ ਅਸੀਂ ਹਾਲੇ ਉਹ ਸਤਿਗੁਰੂ ਦੇ ਸੁਨੇਹੇ ਤੋਂ ਬਹੁਤ ਦੂਰ ਬੈਠੇ ਹਾਂ। ਅੱਜ ਵੀ ਭਾਰਤ ਵਿੱਚ ਸਭ ਤੋਂ ਜ਼ਿਆਦਾ ਜ਼ੁਲਮ ਬੇਜ਼ਮੀਨੇ ਦਲਿਤ ਸਮਾਜ ਦੇ ਉੱਤੇ ਹੋ ਰਹੇ ਆ, ਜਿਨ੍ਹਾਂ ਵੱਲ ਨੂੰ ਇਸ਼ਾਰਾ ਸਤਿਗੁਰੂ ਜੀ ਨੇ ਕੀਤਾ ਸੀ। ਉੱਦਾਂ ਸਤਿਗੁਰੂ ਜੀ ਦਾ ਜਿਹੜਾ ਦਾਇਰਾ ਆ, ਉਹ ਇਕੱਲਾ ਦਲਿਤ ਸਮਾਜ ਨਹੀਂ ਹੈ, ਸਮੁੱਚੀ ਮਾਨਵਤਾ ਆ। ਮਾਨਵੀ ਢਾਂਚੇ ਵਿੱਚ, ਸੰਸਾਰਕ ਢਾਂਚੇ ਵਿੱਚ ਜਿਹੜਾ ਵੀ ਬੰਦਾ ਕਿਰਤ ਕਰਨ ਦੇ ਨਾਲ ਗਮਾਂ ਦੇ ਵਿੱਚ ਘਿਰਿਆ ਹੋਇਆ, ਚਾਹੇ ਉਹ ਦਲਿਤ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਉਹਨਾਂ ਦੀ ਹੱਕ ਸੱਚ ਦੀ ਆਵਾਜ਼ ਉਠਾਈ ਸੀ ਸਤਿਗੁਰੂ ਜੀ ਨੇ। ਪਰ ਇਹ ਸੱਚਾਈ ਮੈਂ ਕਹਿ ਰਿਹਾ ਵੀ ਹਾਲੇ ਵੀ ਸਭ ਤੋਂ ਜ਼ਿਆਦਾ ਜ਼ੁਲਮ ਵੀ ਹੋ ਰਹੇ ਆ ਦਲਿਤਾਂ ਦੇ ਉੱਤੇ, ਗਰੀਬ ਲੋਕਾਂ ਤੇ, ਔਰ ਉਹਨਾਂ ਨੂੰ ਬੇਗਮਪੁਰਾ ਦਾ ਕੀ ਦੇਖਣਾ, ਉਹਨਾਂ ਨੇ ਉਹਨਾਂ ਦੇ ਬੱਚਿਆਂ ਦੀ ਵਿੱਦਿਆ ਦਾ, ਸਿਹਤ ਸਹੂਲਤਾਂ ਦਾ, ਉਹਨਾਂ ਦੀ ਰਿਹਾਇਸ਼ ਦਾ ਕੋਈ ਇੰਤਜ਼ਾਮ ਨਹੀਂ ਹੈ। ਰੁਜ਼ਗਾਰ ਨਾ ਮਿਲਣ ਕਰਕੇ ਉਹਨਾਂ ਦੇ ਬੱਚੇ ਤਬਾਹ ਹੋ ਰਹੇ ਆ, ਨਸ਼ਿਆਂ ਵਿੱਚ ਜਾ ਰਹੇ ਆ, ਔਰ ਔਰਤਾਂ ਦੇ ਨਾਲ ਉਹੀ ਵਿਤਕਰੇ ਕੀਤੇ ਜਾ ਰਹੇ ਆ ਜਿਹੜੇ ਸਤਿਗੁਰੂ ਜੀ ਵੇਲੇ ਕੀਤੇ ਜਾਂਦੇ ਸਨ। ਅੱਜ ਤਾਂ ਸਗੋਂ ਹੋਰ ਖਤਰਨਾਕ ਗੱਲ ਹੋ ਗਈ ਹੈ ਵੀ ਜਿਸ ਮਨੂਵਾਦੀ ਢਾਂਚੇ ਦੇ ਖਿਲਾਫ ਸਤਿਗੁਰੂ ਜੀ ਨੇ ਆਵਾਜ਼ ਉੱਚੀ ਕੀਤੀ ਹੈ ਔਰ ਉਦੋਂ ਬਾਅਦ ਗੁਰੂ ਸਾਹਿਬਾਨ ਨੇ ਕੀਤੀ ਹੈ, ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ, ਫਿਰ ਅੱਗੇ ਭਗਤੀ ਲਹਿਰ ਦੇ ਹੋਰ ਬਹੁਤ ਮਹਾਂਪੁਰਸ਼ਾਂ ਨੇ ਕੀਤੀ ਹੈ, ਗਦਰ ਪਾਰਟੀ ਨੇ ਵੀ ਕੀਤੀ ਤੇ ਭਗਤ ਸਿੰਘ ਹੋਰਾਂ ਨੇ ਵੀ ਕੀਤੀ ਹੈ। ਪਰ ਅਸੀਂ ਵੀ ਅੱਜ ਆਪਣੀ ਸਮਰੱਥਾ ਮੁਤਾਬਕ ਕਰ ਰਹੇ ਹਾਂ। ਅੱਜ ਉਹ ਤੇ ਹੋਰ ਵੱਡੇ ਜ਼ੁਲਮਾਂ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ ਸਮਾਜ ਨੂੰ, ਕਿਉਂਕਿ ਦਿੱਲੀ ਦੇ ਹੁਕਮਰਾਨ ਜਿਹੜੇ ਆ, ਉਹ ਬਿਲਕੁਲ ਹੀ ਉਹ ਸਤਿਗੁਰ ਦੀ ਵਿਚਾਰਧਾਰਾ ਦੇ ਉਲਟ ਭਾਰਤ ਵਿੱਚ ਮਨੂਵਾਦੀ ਢਾਂਚਾ ਲਾਗੂ ਕਰਨਾ ਚਾਹੁੰਦੇ ਆ।
ਔਰ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਕਰਨਾ। ਇਸ ਲਈ ਉਹ ਆਪਣੇ ਏਜੰਟਾਂ ਰਾਹੀਂ ਪੈਸੇ ਦੇ ਕੇ, ਇਹ ਭੁਲੇਖਾ ਪਾ ਕੇ ਵੀ ਨਹੀਂ ਨਹੀਂ, ਤੁਹਾਡੀ ਲੜਾਈ ਤਾਂ ਦਲਿਤ ਸਮਾਜ ਵਾਲਿਓ ਕਿਸਾਨਾਂ ਨਾਲ ਆ, ਅਸੀਂ ਤੁਹਾਨੂੰ ਜ਼ਮੀਨਾਂ ਲੈ ਕੇ ਦੇਣੀਆਂ ਚਾਹੁੰਦੇ ਆ। ਅਸਲ 'ਚ ਇਹ ਦੂਜੇ ਲੋਕ ਆ ਲਾਲ ਝੰਡੇ ਵਾਲੇ, ਕਦੀ ਕੋਈ ਹੋਰ ਨਾਂ ਲੈਂਦੇ ਆ, ਇਹ ਨਹੀਂ ਲੈ ਕੇ ਦੇਣਾ ਚਾਹੁੰਦੇ। ਅਸਲ 'ਚ ਸਾਨੂੰ ਜ਼ਾਤ ਪਾਤ ਦੇ ਬੰਧਨ 'ਚ ਬੇਜ਼ਮੀਨੇ ਬਣਾਏ ਉਹਨਾਂ ਲੋਕਾਂ ਨੇ ਆ ਜਿਹੜੇ ਅੱਜ ਰਾਜ ਸੱਤਾ ਤੇ ਬੈਠੇ ਆ, ਆਰਐਸਐਸ ਵਾਲੀ ਵਿਚਾਰਧਾਰਾ ਵਾਲੇ, ਜਿਹੜੀ ਵਿਚਾਰਧਾਰਾ ਦਾ ਨਾਮ ਬੜੀ ਵਾਰੀ ਲੋਕਾਂ ਨੂੰ ਖਿੱਚਣ ਵਾਸਤੇ ਕਹਿੰਦੇ ਆ ਕਿ ਸਾਡੀ ਵਿਚਾਰਧਾਰਾ ਬਹੁਤ ਉੱਤਮ ਆ, ਸਨਾਤਨੀ ਵਿਚਾਰਧਾਰਾ ਆ। ਸਨਾਤਨੀ ਵਿਚਾਰਧਾਰਾ ਉਹੀ ਆ ਜਿਹੜੀਆਂ ਦਲਿਤਾਂ ਦੇ ਕੰਨਾਂ ਵਿੱਚ ਸਿੱਕਾ ਪਾ ਦਿੱਤਾ ਜਾਂਦਾ ਸੀ ਜਦੋਂ। ਇਹ ਉਹੀ ਵਿਚਾਰਧਾਰਾ ਜਿਹੜੀ ਸਾਡੇ ਪਿੱਛੇ ਸਿੰਘਾਂ ਬੰਨ੍ਹਣ ਦੀਆਂ ਗੱਲਾਂ ਵੀ ਕਰਦੀ ਸੀ ਤਾਂ ਕਿ ਕੋਈ ਬੰਦਾ ਭਿੱਟਿਆ ਨਾ ਜਾਵੇ ਸਾਡੇ ਪੈਰ ਤੇ ਪੈਰ ਰੱਖ ਕੇ। ਇਹ ਉਹੀ ਵਿਚਾਰਧਾਰਾ ਹੈ ਜਿਹੜੇ ਸਾਡੇ ਪਾਣੀ ਦੇ ਸਰੋਤ ਵੀ ਵੱਖਰੇ ਕਰਦਾ ਸੀ, ਜਿਹੜੇ ਸਾਨੂੰ ਮੰਦਰਾਂ ਵਿੱਚ ਜਾਣ ਦੀ ਇਜਾਜ਼ਤ ਵੀ ਨਹੀਂ ਦਿੰਦੇ। ਅਸੀਂ ਮੰਦਰਾਂ ਵਿੱਚ ਜਾਣ ਲਈ ਨਹੀਂ ਲੜ ਰਹੇ, ਅਸੀਂ ਤਾਂ ਇਹ ਲੜ ਰਹੇ ਹਾਂ ਵੀ ਇਹ ਅਵਸਥਾ ਪੈਦਾ ਕਿੱਦਾਂ ਹੋਈ ਹੈ ਜਿੱਥੇ ਪਸ਼ੂ ਤਾਂ ਜਾ ਸਕਦਾ ਆ, ਪਸ਼ੂ ਪਾਣੀ ਪੀ ਸਕਦਾ, ਪਰ ਦਲਿਤ ਨਹੀਂ ਪੀ ਸਕਦਾ, ਕਿਉਂਕਿ ਸਾਡੀ ਭੈੜੀ ਹਾਲਤ ਪਸ਼ੂਆਂ ਨਾਲੋਂ ਵੀ ਮਾੜੀ ਬਣਾਤੀ ਇਸ ਢਾਂਚੇ ਨੇ ਔਰ ਮਨੂਵਾਦੀ ਵਿਚਾਰਧਾਰਾ ਨੇ। ਇਸ ਲਈ ਮੈਂ ਨਿਮਰਤਾ ਨਾਲ ਬੇਨਤੀ ਕਰਦਾ ਸਾਰੀ ਸੰਗਤ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ, ਖੁਸ਼ੀ ਮਨਾਓ ਸ਼ਰਧਾ ਦੇ ਨਾਲ, ਰਵਿਦਾਸ ਜੀ ਦਾ ਜਨਮ ਦਿਨ ਮਨਾਓ ਸਤਿਗੁਰੂ ਜੀ ਦਾ। ਲੇਕਿਨ ਇਹ ਦਿਨ ਮਨਾਉਂਦੇ ਇਹ ਗੱਲ ਬਿਲਕੁਲ ਨਾ ਭੁੱਲੋ ਕਿ ਜਿਹੜਾ ਸਾਡੇ ਸਤਿਗੁਰ ਨੇ ਨਾਅਰਾ ਬੁਲੰਦ ਕੀਤਾ ਸੀ ਬੇਗਮਪੁਰੇ ਦਾ, ਉਹਨੂੰ ਹਾਸਲ ਕਰਨ ਵਾਸਤੇ ਬਹੁਤ ਗੰਭੀਰਤਾ ਦੀ ਲੋੜ ਆ, ਵਿਚਾਰਨ ਦੀ ਲੋੜ ਆ, ਵਿਚਾਰ ਕੇ ਮੁੜ ਕੇ ਸੰਘਰਸ਼ ਕਰਨ ਦੀ ਲੋੜ ਆ। ਬਿਨਾਂ ਸੰਘਰਸ਼ ਕੀਤਿਆਂ ਤੋਂ ਕੋਈ ਕਹੇ ਵੀ ਬੇਗਮਪੁਰਾ ਵਸ ਜਾਣਾ, ਕਿਸੇ ਨੇ ਆ ਕੇ ਵਸਾ ਦੇਣਾ ਸਾਡੇ ਲਈ ਨਹੀਂ ਹੈ। ਸਤਿਗੁਰੂ ਜੀ ਦੀ ਪ੍ਰੇਰਣਾ ਸਾਡੇ ਸਾਹਮਣੇ ਰਹੇਗੀ, ਪਰ ਇਹ ਕੰਮ ਸਾਨੂੰ ਹੀ ਕਰਨਾ ਪੈਣਾ, ਕਿਰਤੀ ਲੋਕਾਂ ਨੂੰ ਕਰਨਾ ਪੈਣਾ, ਜਿਨ੍ਹਾਂ ਲਈ ਉਹ ਨਾਅਰਾ ਦਿੱਤਾ ਗਿਆ ਸੀ। ਇਸ ਲਈ ਮੈਂ ਜਿੱਥੇ ਵਧਾਈਆਂ ਦਿੰਦਾ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ, ਔਰ ਆਪਣੇ ਵੱਲੋਂ ਵੀ ਨਤਮਸਤਕ ਹੁੰਦਾ ਉਹਨਾਂ ਦੇ ਚਰਨਾਂ 'ਚ, ਸਤਿਗੁਰੂ ਰਵਿਦਾਸ ਜੀ ਦੇ ਚਰਨਾਂ 'ਚ, ਪਰ ਨਾਲੇ ਸੁਨੇਹਾ ਦਿੰਦਾ ਵੀ ਉਸ ਬੇਗਮਪੁਰੇ ਦੇ ਨਾਅਰੇ ਨੂੰ ਨਾ ਭੁਲਾਇਓ ਤੇ ਉਹਦੇ ਤੇ ਪੁੱਜਣ ਵਾਸਤੇ, ਉਹ ਬੁਲੰਦ ਕਰਨ ਵਾਸਤੇ, ਉਹਨੂੰ ਅਮਲ 'ਚ ਲਿਆਉਣ ਵਾਸਤੇ ਕੋਈ ਕਸਰ ਬਾਕੀ ਨਾ ਰੱਖੋ। ਜਿਹੜੇ ਮੌਜੂਦਾ ਢਾਂਚਾ ਆ ਸਰਮਾਏਦਾਰੀ ਦਾ, ਔਰ ਜਿਹਦੇ ਉੱਤੇ ਆਰਐਸਐਸ ਭਾਰੂ ਹੋ ਗਈ ਆ, ਉਹਦੇ ਖਿਲਾਫ ਲੜਾਈ ਨੂੰ ਹੋਰ ਤੇਜ਼ ਕਰੀਏ। ਲੜਾਈ ਲੜਨ ਵੇਲੇ ਮਿੱਤਰਾਂ ਤੇ ਦੁਸ਼ਮਣਾਂ ਦੀ ਪਛਾਣ ਜ਼ਰੂਰ ਕਰੀਏ। ਐਸਾ ਨਾ ਹੋਵੇ ਅਸੀਂ ਲੜਾਈ ਲੜੀਏ ਆਪਣੇ ਕੰਮ ਲਈ, ਪਰ ਉਹਦਾ ਫਾਇਦਾ ਨਜਾਇਜ਼ ਲੋਕੀ, ਖੁਦਗਰਜ਼ ਲੋਕੀ ਲੈ ਜਾਣ। ਇਸ ਗੱਲ ਦਾ ਵੀ ਧਿਆਨ ਰੱਖੀਏ, ਕਿਉਂਕਿ ਸਾਡੀਆਂ ਸਫਾਂ 'ਚ ਸਰਕਾਰੀ ਬੰਦੇ ਐਸੇ ਘੁਸ ਗਏ ਆ ਜਿਹੜੇ ਸਾਨੂੰ ਗੁੰਮਰਾਹ ਕਰਨ ਲਈ ਬੜੇ ਤੇਜ਼ੀ ਨਾਲ ਕੰਮ ਕਰਦੇ ਆ। ਸਾਨੂੰ ਉਹਨਾਂ ਤੋਂ ਬਚਣਾ ਚਾਹੀਦਾ। ਬਸ ਫੇਰ ਮੈਂ ਇੱਕ ਵਾਰ ਇਸ ਮਹਾਨ ਗੁਰਪੁਰਬ ਦੇ ਉੱਤੇ ਸਾਰੀ ਸੰਗਤ ਨੂੰ ਵਧਾਈ ਦਿੰਦਾ।